ਭੈਰਵ ਮਹੱਲਾ ਪਹਿਲਾ। ਹਿਰਦੈ ਨਾਮ ਸਰਬ ਧਨ ਧਾਰਣ, ਗੁਰ ਪ੍ਰਸਾਦੀ ਪਾਈਐ। ਅਮਰ ਪਦਾਰਥ ਅਮਰ ਪਦਾਰਥ ਤੇ ਕਿਰਤਾਰਥ, ਸਹਿਜ ਧਿਆਨ ਲਿਵ ਲਾਈਐ। ਮਨ ਰੇ RAM ਭਗਤ ਚਿਤ ਲਾਈਐ। ਗੁਰਮੁਖ RAM ਨਾਮ ਜਪ ਹਿਰਦੈ, ਸਹਿਜ ਸੇਤੀ ਘਰ ਜਾਈਐ। ਰਹਾਉ। ਭਰਮ ਭੇਦ ਭਉ ਕਬਹੁ ਨ ਛੂਟਸ। ਇਹ ਭਉ ਪਦ ਤੇ ਠਮਕ ਲਾਉਣੀ ਹੈ। ਭਰਮ ਭੇਦ ਭਉ ਕਬਹੁ ਨ ਛੂਟਸ। ਆਵਤ ਜਾਤ ਨ ਜਾਨੀ, ਬਿਨ ਹਰ ਨਾਮ ਕੋ ਮੁਕਤ ਨ ਪਾਵਸ। ਡੂਬ ਮੋਏ ਬਿਨ ਪਾਨੀ, ਧੰਦਾ ਕਰਤ ਸਗਲੀ ਪਾਤ ਖੋਵਸ। ਭਰਮ ਨ ਮਿਟਸ ਗਵਾਰਾ, ਬੇਨ ਗੁਰ ਸ਼ਬਦ ਮੁਕਤ ਨਹੀਂ ਕਬਹੀ। ਅੰਧੁਲੇ ਧੰਦ ਪਸਾਰਾ। ਅਕੁਲ ਨਿਰੰਜਨ ਸਿਓ ਮਨ ਮਾਨਿਆ, ਮਨ ਹੀ ਤੇ ਮਨ ਮੂਆ। ਅੰਤਰ ਬਾਹਰ ਏਕੋ ਜਾਣਿਆ, ਨਾਨਕ ਅਵਰ ਨ ਦੂਆ।
ਭੈਰੋ ਮਹੱਲਾ ਪਹਿਲਾ। ਜਗਨ ਜੱਗਣ ਹੋਮ ਪੁੰਨ ਤਪ ਪੂਜਾ।
ਹਾਂ, ਇਹ ਜਗਨ ਨਹੀਂ ਕਹਿਣਾ, ਇਹ ਥੋੜਾ ਜਿਹਾ ਕੱਸ ਕੇ ਬੋਲਣਾ। ਜੱਗਨ, ਜੱਗਾਂ ਦਾ ਵਾਚਕ ਹੈ। ਜੱਗਨ ਹੋਮ, ਇੱਥੇ ਠਮਕ। ਪੁੰਨ ਤਾਪ ਪੂਜਾ, ਇੱਥੇ ਵਿਸਰਾਮ ਹੈ। ਦੇਹ ਦੁਖੀ ਨਿਤ ਦੂਖ ਸਹੈ।
ਜੱਗਣ ਹੋਮ ਪੁੰਨ ਤਪ ਪੂਜਾ, ਦੇਹ ਦੁਖੀ ਨਿਤ ਦੂਖ ਸਹੈ। RAM ਨਾਮ ਬਿਨ ਮੁਕਤ ਨ ਪਾਵਸ, ਮੁਕਤ ਨਾਮ ਗੁਰਮੁਖ ਲਹੈ। RAM ਨਾਮ ਬਿਨ ਬਿਰਥੇ ਜਗ ਜਨਮਾ, ਬਿਖ ਖਾਵੈ ਬਿਖ ਬੋਲੀ ਬੋਲੈ, ਬਿਨ ਨਾਵੈ ਨਿਹਫਲ ਮਰ ਭ੍ਰਮਣਾ।
ਬੇਖ ਖਾਵੈ ਬਿਖ ਬੋਲੀ ਬੋਲੇ, ਬਿਨ ਨਾਵੈ ਨਿਹਫਲ ਮਾਨ ਨਿਹਫਲ ਮਾਰ ਭ੍ਰਮਨਾ।
ਰਹਾਉ। ਪੁਸਤਕ ਪਾਠ ਵਿਆਕਰਨ ਵਖਾਣੈ, ਸੰਧਿਆ ਕਰਮ ਤੇ ਕਾਲ ਕਰੈ।
ਪੁਸਤਕ ਪਾਠ ਵਿਆਕਰਨ ਬਖਾਣੈ, ਇੱਥੇ ਵਿਸਰਾਮ ਹੈ। ਸੰਧਿਆ ਕਰਮ ਸੰਧਿਆ ਕਰਮ ਤੇ ਕਾਲ ਕਰੈ।
ਬਿਨ ਗੁਰ ਸ਼ਬਦ ਮੁਕਤ ਕਹਾ ਪ੍ਰਾਣੀ, RAM ਨਾਮ ਬਿਨ ਉਰਜ ਮਰੈ। ਡੰਡ ਕਮੰਡਲ ਸਿਖਾ ਸੂਤ ਧੋਤੀ।
ਸਿਖਾ ਇੱਥੇ ਪਦ ਜਿਹੜਾ ਹੈ ਇਹ ਪੋਲਾ ਬੋਲਣਾ ਹੈ, ਇੱਥੇ ਸਿੱਖਾ ਨਹੀਂ ਕਹਿਣਾ। ਸਿੱਖਾ ਦਾ ਅਰਥ ਬੋਦੀ ਹੈ, ਚੋਟੀ ਹੈ। ਡੰਡ ਕਮੰਡਲ ਸਿਖਾ ਸੂਤ ਧੋਤੀ, ਇੱਥੇ ਵਿਸਰਾਮ ਹੈ।
ਤੀਰਥ ਗਵਨ ਆਤ ਭ੍ਰਮਣ ਕਰੈ।
ਆਤ ਪਦ ਵੀ ਪੋਲਾ ਬੋਲਣਾ, ਅਤ ਨਹੀਂ ਕਹਿਣਾ।
RAM ਨਾਮ ਬਿਨ ਸਾਤ ਨ ਆਵੈ, ਜਪ ਹਰ ਹਰ ਨਾਮ ਸੋ ਪਾਰ ਪਰੈ। ਜਟਾ ਮੁਕਟ ਤਨ ਭਸਮ ਲਗਾਈ, ਬਸਤਰ ਛੋੜ ਤਨ ਨਗਨ ਭਇਆ। RAM ਨਾਮ ਬਿਨ ਤ੍ਰਿਪਤ ਨ ਆਵੈ, ਕਿਰਤ ਕੇ ਕਿਰਤ ਕੈ ਬੰਧੈ ਭੇਖ ਭਇਆ।
ਇਹ ਬੰਦ ਹੈ ਪਾਠ ਹੈ, ਇੱਥੇ ਮੇਰੀ ਪੋਥੀ 'ਚ ਬੰਦ ਹੀ ਛਪਿਆ ਸੀ, ਪਰ ਬੰਦ ਹੈ ਪਾਠ ਸ਼ੁੱਧ ਪਾਠ ਹੈ। ਕਿਰਤ ਕੈ ਬੰਦ ਹੈ ਭੇਖ ਭਇਆ। ਹਾਂ, ਦਲਾਵਾਂ ਨਾਲ ਪਾਠ ਸ਼ੁੱਧ ਹੈ ਜੀ ਪੁਰਾਤਨ ਸਰੂਪਾਂ 'ਚ।
ਜੇਤੇ ਜੀ ਅਜੰਤ ਜਲ ਥਲ ਮਹੀਅਲ, ਜਤਰ ਕਤਰ ਤੂੰ ਸਰਬ ਜੀਆ। ਗੁਰ ਪਰ ਗੁਰ ਪ੍ਰਸਾਦ ਰਾਖ ਲੈ ਜਨ ਕੋ, ਹਰ ਰਸ ਨਾਨਕ ਝੋਲ ਪੀਆ।
ਰਾਗ ਭੈਰਵ ਮਹੱਲਾ ਤੀਜਾ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਾਤ ਕਾ ਗਰਬ ਨ ਕਰੀਅਹੁ ਕੋਈ।
ਹਾਂ, ਗਰਭ ਇਹ ਬੱਬੇ ਨਾਲ ਬੋਲਣਾ, ਭੱਬਾ ਨਹੀਂ ਬੋਲ ਦੇਣਾ, ਗਰਭ ਨਹੀਂ ਕਹਿਣਾ। ਜਾਤ ਕਾ ਗਰਭ ਨਾ ਕਰੀਅਹ ਕੋਈ,
ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ।
ਬ੍ਰਾਹਮਣ ਹੋਈ।
ਜਾਤ ਕਾ ਗਰਬ ਨ ਕਰ।
ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ। ਜਾਤ ਕਾ ਗਰਭ, ਇੱਥੇ ਵਿਸਰਾਮ ਲੱਗੇਗਾ। ਨਾ ਕਰ ਮੂਰਖ ਗਵਾਰਾ।
ਜਾਤ ਕਾ ਗਰਬ ਨ ਕਰ ਮੂਰਖ ਗਵਾਰਾ।
ਇਹ ਗਾਵਾਰਾ ਨਹੀਂ ਕਹਿਣਾ, ਧਿਆਨ ਨਾਲ ਗਵਾਰਾ ਬੋਲਣਾ, ਕਿਉਂਕਿ ਇੱਕ ਹੀ ਗੱਗੇ ਦੇ ਅੱਗੇ ਕੰਨਾ ਨਹੀਂ, ਦੋ ਕੰਨੇ ਹਨ। ਗਵਾਰਾ, ਗਾਵਾਰਾ ਨਹੀਂ ਕਹਿਣਾ ਹੈ।
ਜਾਤ ਕਾ ਗਰਬ ਨ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲਹਿ ਬਹੁਤ ਵਿਕਾਰਾ।
ਹਾਂ, ਇਸ ਗਰਭ ਤੇ ਇੱਥੇ ਵਿਸਰਾਮ। ਚੱਲ ਹੈ ਬਹੁਤ ਵਿਕਾਰਾ।
ਰਹਾਉ। ਚਾਰੇ ਵਰਨ ਆਖੈ ਸਭ ਕੋਈ, ਬ੍ਰਹਮ ਬਿੰਦ ਤੇ ਸਭ ਓਪਤ ਹੋਈ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੈ ਕੁਮਾਰਾ।
ਹਾਂ, ਕੁਮਾਰਾ, ਮੰਮੇ ਦੇ ਹੇਠ ਹਲੰਤ ਲੱਗਿਆ ਹੋਇਆ ਹੈ।
ਪੰਚ
ਬਹੁ ਬਿਧ ਭਾਂਡੇ ਘੜੈ ਕੁਮਾਰਾ।
ਪੰਚ ਤਤ ਮਿਲ ਦੇਹੀ ਕਾ ਆਕਾਰਾ, ਘਟ ਵੱਧ ਕੋ ਕਰੈ ਵਿਚਾਰਾ।
ਘੱਟ ਵੱਧ ਇੱਥੇ ਵਿਸਰਾਮ ਹੈ, ਘੱਟ ਵੀ ਥੋੜਾ ਜਿਹਾ ਕੱਸ ਕੇ ਕਹਿਣਾ, ਵੱਧ ਘੱਟ ਵੱਧ ਕੋ ਕਰੈ ਵਿਚਾਰਾ।
ਕਹਿਤ ਨਾਨਕ ਇਹੋ ਜੀਉ ਕਰਮ ਬੰਧ ਹੋਈ।
ਕਹਿਤ ਨਾਨਕ ਇਹੋ ਜੀਉ, ਇੱਥੇ ਵਿਸਰਾਮ, ਕਹਿਤ ਨਾਨਕ ਇਹੋ ਜੀਉ ਕਰਮ ਬੰਧ ਹੋਈ।
ਕਹਿਤ ਨਾਨਕ ਇਹੋ ਜੀਉ ਕਰਮ ਬੰਧ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ।
ਭੈਰਵ ਮਹੱਲਾ ਤੀਜਾ। ਜੋਗੀ ਗ੍ਰਹੀ ਪੰਡਤ ਭੇਖ ਧਾਰੀ, ਏ ਸੂਤੇ ਆਪਣੇ ਅਹੰਕਾਰੀ।
ਇਹੋ ਜੀਉ ਤੇ
ਮਾਇਆ ਮਦ ਮਾਤਾ ਰਹਿਆ ਸੋਇ, ਜਾਗਤ ਰਹੈ ਨਾ ਮੂਸੈ ਕੋਇ। ਰਹਾਉ। ਸੋ ਜਾਗੈ ਜਿਸ ਸਤਿਗੁਰ ਮਿਲੈ, ਪੰਚ ਦੂਤ ਉਹ ਵਸਗਤ ਕਰੈ। ਸੋ ਜਾਗੈ ਜੋ ਤਤ ਵਿਚਾਰੈ, ਆਪ ਮਰੈ ਅਵਰਾ ਨਹਿ ਮਾਰੈ। ਸੋ ਜਾਗੈ ਜੋ ਏਕੋ ਜਾਣੈ, ਪਰ ਕਿਰਤ ਛੋਡੈ ਤਤ ਪਛਾਣੈ।
ਹਾਂ, ਪਰ ਕਿਰਤ ਛੋਡੈ ਇੱਥੇ ਵਿਸਰਾਮ ਹੈ, ਤਤ ਪਛਾਣੈ।
ਚਹੁ ਵਰਨਾ ਵਿੱਚ ਜਾਗੈ ਕੋਇ, ਜਮੈ ਕਾਲੈ ਤੇ ਛੂਟੈ ਸੋਇ।
ਹਾਂ, ਇਹ ਜਮੈ ਪੋਲਾ ਹੀ ਬੋਲਣਾ, ਜੰਮੈ ਨਹੀਂ ਕਹਿਣਾ। ਜਮੈ ਕਾਲੈ ਤੇ ਛੂਟੈ ਸੋਇ।
ਕਹਿਤ ਨਾਨਕ ਜਨ ਜਾਗੈ ਸੋਇ, ਗਿਆਨ ਅੰਜਨ ਜਾ ਕੀ ਨੇਤਰੀ ਹੋਇ।
ਭੈਰੋ ਮਹੱਲਾ ਤੀਜਾ। ਜਾ ਕਉ ਰਾਖੈ ਆਪਣੀ ਸਰਣਾਈ, ਸਾਚੇ ਲਾਗੈ ਸਾਚਾ ਫਲ ਪਾਈ। ਰੇ ਜਨ ਕੈ ਸਿਉ ਕਰਹੁ ਪੁਕਾਰਾ, ਹੁਕਮੇ ਹੁਆ ਹੁਕਮੇ ਵਰਤਾਰਾ। ਰਹਾਉ। ਇਹੋ ਆਕਾਰ ਤੇਰਾ ਹੈ ਧਾਰਾ, ਖਿਨ ਮਹਿ ਬਿਨਸੈ ਕਰਤ ਨ ਲਾਗੈ ਬਾਰਾ। ਕਰ ਪ੍ਰਸਾਦ ਇਕ ਖੇਲ ਦਿਖਾਇਆ, ਗੁਰ ਕਿਰਪਾ ਤੇ ਪਰਮ ਪਦ ਪਾਇਆ। ਕਹਿਤ ਨਾਨਕ ਮਾਰ ਜੀਵਾਲੇ ਸੋਏ, ਐਸਾ ਬੂਝਹੁ ਭਰਮ ਨਾ ਭੂਲਹੁ ਕੋਏ।
ਭੈਰੋ ਮਹੱਲਾ ਤੀਜਾ। ਮੈਂ ਕਾਮਣ
ਮੈਂ ਕਾਮਣ
ਮੇਰਾ ਕੰਤ ਕਰਤਾਰ, ਜਿਹਾ ਕਰਾਏ ਤੇਰਾ ਕਰੀ ਸੀਗਾਰ।
ਇਹ ਤੇਰਾ ਨਹੀਂ ਹੈ ਇੱਥੇ, ਤੇਹਾ ਪਾਠ ਸੁੱਧ ਹੈ ਜੀ, ਇੱਥੇ ਗਲਤੀ ਨਾਲ ਤੇਰਾ ਛਪ ਗਿਆ ਸ਼ਬਦਾਰਥ ਪੋਥੀਆਂ 'ਚ, ਤੇਹਾ ਪਾਠ ਹੈ।
ਤੇ ਤੇ
ਜਿਹਾ ਕਰਾਏ ਤੇਹਾ ਕਰੀ ਸੀਗਾਰ।
ਤੇ
ਜਿਹਾ ਕਰਾਏ ਤੇਹਾ ਕਰੀ ਸੀਗਾਰ।
ਸੀਗਾਰ, ਹਾਂ, ਬਿਹਾਰੀ ਨਾਲ।
ਜਾਂ ਤਿਸ ਭਾਵੈ ਤਾਂ ਕਰੇ ਭੋਗ।
ਹਾਂ, ਦੋਵੇਂ ਇਹਨਾਂ ਪਦਾਂ ਤੇ ਬਿੰਦੀਆਂ ਹਨ, ਤਾਂ ਬਿੰਦੀਆਂ ਉਚਾਰਨ ਕਰਨੀਆਂ ਹਨ। ਜਾਂ ਤਿਸ ਭਾਵੈ ਤਾਂ ਕਰੇ ਭੋਗ।
ਤਨ ਮਨ ਸਾਚੇ ਸਾਹਿਬ ਜੋਗ। ਰਹਾਉ। ਉਸਤਤ ਨਿੰਦਾ ਕਰੇ ਕਿਆ ਕੋਈ, ਜਾਂ ਆਪੇ ਵਰਤੈ ਏਕੋ ਸੋਈ। ਗੁਰ ਪਰਸਾਦੀ ਪਿਰਮ ਕਸਾਈ, ਮਿਲੋਗੀ ਦਇਆਲ ਪੰਚ ਸ਼ਬਦ ਵਜਾਈ। ਭਨਤ ਨਾਨਕ ਕਰੇ ਕਿਆ ਕੋਇ, ਜਿਸਨੂੰ ਆਪ ਮਿਲਾਵੈ ਸੋਇ।
ਭੈਰਉ ਮਹੱਲਾ ਤੀਜਾ। ਸੋ ਮਨ ਜੇ ਮਨ ਕੀ ਦੁਬਦਾ ਮਾਰੇ।
ਹਾਂ, ਸੋ ਮੋਨ ਜੇ ਮਨ ਕੀ ਦੁਬਿਧਾ ਮਾਰੇ। ਮੋਨ ਪੋਲਾ ਹੀ ਬੋਲਣਾ, ਮੋਨ ਨਹੀਂ ਕਹਿ ਦੇਣਾ।
ਦੁਬਦਾ ਮਾਰ ਬ੍ਰਹਮ ਵਿਚਾਰੇ। ਇਸ ਮਨ ਕੋ ਕੋਈ ਖੋਜਹੁ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਰਹਾਉ। ਮੂਲ ਮੋਹ ਮੂਲ ਮੋਹ ਕਰ ਕਰਤਾ ਜਗਤ ਉਪਾਇਆ।
ਕਰ। ਹਾਂ, ਕਰ ਪਦ ਤੇ ਵਿਸਰਾਮ ਹੈ। ਮੂਲ ਮੋਹ ਕਰ ਕਰਤਾ ਜਗਤ ਉਪਾਇਆ।
ਮਮਤਾ ਲਾਏ ਭਰਮ ਭੁਲਾਇਆ। ਇਸ ਮਨ ਤੇ ਸਭ ਪਿੰਡ ਪੁਰਾਣਾ, ਮਨ ਕੈ ਵਿਚਾਰ ਹੁਕਮ ਬੁੱਝ ਸਮਾਣਾ।
ਹਾਂ, ਹੁਕਮ ਬੁੱਝ ਸਮਾਣਾ।
ਕਰਮ ਹੋਵੈ ਗੁਰ ਕਿਰਪਾ ਕਰੈ, ਇਹੋ ਮਨ ਜਾਗੈ ਇਸ ਮਨ ਕੀ ਦੁਬਿਧਾ ਮਰੈ। ਮਨ ਕਾ ਸੁਭਾਉ ਸਦਾ ਬੈਰਾਗੀ, ਸਭ ਮਹਿ ਵਸੈ ਅਤੀਤ ਅਨਰਾਗੀ। ਕਹਿਤ ਨਾਨਕ ਜੋ ਜਾਣੈ ਭੇਉ, ਆਦ ਪੁਰਖ ਨਿਰੰਜਨ ਦੇਵ।